ਤੇਰੇ ਕਰਮ ਜਿਹੜੇ ਨੇ ਇੱਕ ਦਿਨ ਤੈਨੂੰ ਲੁਕਾਈ ਦੇ ਵਿੱਚ ਦੱਸਣ ਕਿ ਹਾਂ, ਇੱਕ ਮਨੁੱਖ ਸੀ ਚੰਗਾ। ਪੁਰਾਣੇ ਗੁਰਸਿੱਖ ਜਿਹੜੇ ਸੀ, ਉਦੋਂ ਇਹ ਮੀਡੀਆ ਜਗਤ ਨਹੀਂ ਸੀ, ਉਦੋਂ ਤੇ ਗਲੋਬਲਾਈਜੇਸ਼ਨ ਵੀ ਇੰਨੀ ਨਹੀਂ ਸੀ, ਪਰ ਉਹਨਾਂ ਗੁਰਸਿੱਖਾਂ ਦੀਆਂ ਸ਼ੂਰਵੀਰਤਾ ਦੀਆਂ ਕਹਾਣੀਆਂ, ਉਹਨਾਂ ਦੇ ਗੁਣਾਂ ਦੀਆਂ ਕਹਾਣੀਆਂ, ਉਹਨਾਂ ਦੀਆਂ ਮਹਿਮਾ ਦੀਆਂ ਕਹਾਣੀਆਂ ਦੂਰ ਵਿਦੇਸ਼ਾਂ ਤੱਕ ਵੀ ਪਹੁੰਚਦੀਆਂ ਸੀ, ਪਹੁੰਚਦੀਆਂ ਸੀ ਨਾ। ਕਮਾਇਆ ਸੀ ਉਹਨਾਂ ਨੇ, ਕਰਮ ਕੀਤਾ ਸੀ ਉਹਨਾਂ ਨੇ। ਗੱਲਾਂ ਨਾਲ ਨਹੀਂ ਸੀ ਇੱਕ ਦੂਜੇ ਨੂੰ ਦੱਸਦੇ, ਕਰਮ ਕਮਾਉਂਦੇ ਸੀ, ਕਰਮਾਂ ਨੂੰ ਕਰਦੇ ਸੀ। ਜਿਵੇਂ ਕੱਲ ਆਪ ਜੀ ਸਭਨਾਂ ਨੂੰ ਬੇਨਤੀ ਕੀਤੀ ਸੀ ਕਿ ਅਸੀਂ ਸਾਰੇ ਦੁਹਾਈ ਦਿੰਨੇ, ਪੰਜਾਬ ਵਿਗੜ ਗਿਆ, ਪੰਜਾਬ ਹੋ ਗਿਆ, ਤੇ ਕੱਲ ਪੁੱਛ ਰਹੇ ਸੀ ਕਿ ਚਲੋ ਆਪ ਜੀ ਚੋਂ ਦੱਸੋ ਜਿਨ੍ਹਾਂ ਨੇ ਪਿਛਲੇ ਦਸਾਂ ਸਾਲਾਂ 'ਚ ਸਿਰਫ ਪੰਜਾਹ ਰੁੱਖ ਜਿਹੜੇ ਪੰਜਾਬ 'ਚ ਲਾਏ ਹੋਣ। ਪਾਣੀ ਦੀ ਫਿਕਰ ਕਰਦੇ ਆ, ਵਾਤਾਵਰਨ ਦੀ ਕਰਦੇ ਆ, ਉਹ ਹੱਥ ਖੜਾ ਕਰੋ ਜਿੰਨੇ ਸਿਰਫ ਜਿਹੜੇ ਪੰਜਾਹ ਰੁੱਖ ਹੀ ਲਾਏ ਹੋਣ। ਚਲੋ ਪੰਜੀ ਲਾਏ ਹੋਣ, ਚਲੋ ਦਸਾਂ ਵਾਲੇ ਹੀ ਹੱਥ ਖੜਾ ਕਰ ਦੋ। ਸੋਚ ਕੇ ਦੇਖੀਏ ਨਾ, ਸਿਰਫ ਗੱਲਾਂ ਨਾਲ ਨਹੀਂ ਏ, ਕਰਮ ਦੀ ਖੇਡ।